ਪੂਰੇ ਦੇਸ਼ ਦੇ ਵਿੱਚ ਲੜਾਈ ਦੇ ਹਾਲਾਤ ਆ। ਰਾਤ ਵੀ ਪਾਕਿਸਤਾਨ ਦੇ ਹਮਲੇ ਤੋਂ ਬਾਅਦ ਸਾਇਰਨ ਲਗਾਤਾਰ ਵੱਜਦੇ ਰਹੇ। ਬਹੁਤ ਸਾਰੇ ਜ਼ਿਲ੍ਹਿਆਂ 'ਚ ਅਲਰਟ ਕੀਤਾ ਗਿਆ, ਜਿਸ ਦੇ ਨਾਲ ਚੰਡੀਗੜ੍ਹ, Mohali ਦੇ ਵਿੱਚ ਵੀ ਅਲਰਟ ਰਿਹਾ। ਅੱਜ ਸਵੇਰੇ ਵੀ ਚੰਡੀਗੜ੍ਹ 'ਚ ਸਾਇਰਨ ਵੱਜਦੇ ਨੇ ਤਾਂ Mohali ਦੇ ਵੱਲੋਂ ਵੀ ਪ੍ਰੀਕਾਸ਼ਨਸ ਲਿੱਤੇ ਜਾਂਦੇ ਨੇ, ਲਗਾਤਾਰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਸਾਡੇ ਨਾਲ Mohali ਦੇ ਡਿਪਟੀ ਕਮਿਸ਼ਨਰ ਮੌਜੂਦ ਨਾਲ ਗੱਲਬਾਤ ਕਰਦੇ ਹਾਂ। ਮੈਮ, ਕੀ ਕੀ ਐਡਵਾਈਜ਼ਰੀ ਜਿਹੜੀ ਜਾਰੀ ਹੋਈ ਹੈ?
ਅੱਜ ਸਵੇਰੇ ਵੀ ਅਲਰਟ ਆਇਆ ਸੀ ਏਅਰ ਰੇਡ ਦਾ, ਤਾਂ ਉਸ ਦੇ ਲਈ ਜੋ ਚੰਡੀਗੜ੍ਹ ਦੇ ਨਾਲ ਲੱਗਦੇ ਏਰੀਆਜ਼ ਨੇ, ਉਸ ਦੇ ਲਈ ਅਸੀਂ ਅਲਰਟ ਜਾਰੀ ਕੀਤਾ ਸੀ ਕਿ ਅਸੀਂ ਸਾਵਧਾਨ ਰਹੀਏ। ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗੀ ਕਿ ਖਾਸ ਤੌਰ ਤੇ ਰਾਤ ਦੇ ਟਾਈਮ ਤੇ ਜਦੋਂ ਬਲੈਕਆਊਟ ਡਿਕਲੇਅਰ ਹੁੰਦਾ, ਅਸੀਂ ਦੇਖਿਆ ਕਿ ਬਹੁਤ ਸਾਰੇ ਲੋਕੀ ਘਰਾਂ ਤੋਂ ਬਾਹਰ ਹੁੰਦੇ ਆ। ਇਸ ਕਰਕੇ ਪ੍ਰੋਪਰ ਬਲੈਕਆਊਟ ਆਬਜ਼ਰਵ ਨਹੀਂ ਹੋ ਪਾਉਂਦਾ, ਕਿਉਂਕਿ ਉਹਨਾਂ ਦੀ ਟ੍ਰੈਫਿਕ ਦੀ ਹੈਡਲਾਈਟਸ ਵੀ ਚੱਲ ਰਹੀ ਹੁੰਦੀ ਹੈ ਔਰ ਲਾਈਟਸ ਵੀ ਚੱਲ ਰਹੀ ਹੁੰਦੀ ਹੈ। ਮੈਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਥੋੜ੍ਹੇ ਦਿਨ ਦੇ ਲਈ ਸ਼ਾਮ ਨੂੰ ਬਾਹਰ ਨਿਕਲਣਾ ਅਵੋਇਡ ਕਰੀਏ। ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰਕੇ ਜੋ ਪਬਲਿਕ ਪਲੇਸਿਸ ਹੈ, ਸਪੈਸ਼ਲੀ ਮਾਲਸ ਹੈ ਔਰ ਮੂਵੀ ਪਲੇਸਿਸ, ਉਹਨਾਂ ਨੂੰ ਵੀ ਰਾਤ ਨੂੰ ਬੰਦ ਕਰਾ ਰਹੇ ਹਾਂ। ਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗੀ ਕਿ ਰਾਤ ਦੇ ਸਮਾਂ ਤੇ ਖਾਸ ਤੌਰ ਤੇ ਜ਼ਿਆਦਾ ਕ੍ਰਿਟੀਕਲ ਰਹਿੰਦਾ ਹੈ। ਘਰਾਂ ਦੇ ਅੰਦਰ ਰਹੋ, ਖਿੜਕੀ ਦਰਵਾਜ਼ੇ ਆਪਣੇ ਬੰਦ ਰੱਖੋ, ਕਰਟੇਨਸ ਵਗੈਰਾ ਆਪਣੇ ਡਰਾਅ ਕਰਕੇ ਰੱਖੋ। ਜੇਕਰ ਕਿਸੇ ਕੋਲ ਸ਼ੀਸ਼ੇ ਦੇ ਪੇਨਸ ਨੇ, ਉਹ ਵਿੰਡੋ ਪੇਨਸ ਤੋਂ ਅਸੀਂ ਦੂਰ ਰਹੀਏ, ਬਾਲਕਨੀ ਦੇ ਵਿੱਚ ਨਾ ਜਾਈਏ। ਜੇਕਰ ਕਿਸੇ ਵੀ ਤਰ੍ਹਾਂ ਦਾ ਅਲਰਟ ਜਾਰੀ ਕੀਤਾ ਜਾ ਰਿਹਾ ਹੈ, ਕੋਈ ਸਾਇਰਨ ਵੱਜ ਰਿਹਾ ਹੈ ਜਾਂ ਫਿਰ ਅਸੀਂ ਬਲੈਕਆਊਟ ਕਰ ਰਹੇ ਹਾਂ, ਆਪਣੀ ਜੈਨਸੈਟ ਤੇ ਜੋ ਵੀ ਪਾਵਰ ਬੈਕਅਪ ਹੈ, ਉਸ ਨੂੰ ਵੀ ਲਾਈਟਸ ਨੂੰ ਸਵਿਚ ਆਫ ਕਰ ਦਈਏ। ਕੋਈ ਵੀ ਅਸੈਂਸ਼ੀਅਲ ਇਕਵਿਪਮੈਂਟ ਹੈ, ਅਸੀਂ ਜਲਾ ਸਕਦੇ ਹਾਂ, ਬਟ ਲਾਈਟਸ ਵਗੈਰਾ ਅਸੀਂ ਸਵਿਚ ਆਫ ਰੱਖੀਏ।
ਜਿਸ ਤਰੀਕੇ ਨਾਲ ਤੁਸੀਂ ਐਡਵਾਈਜ਼ਰੀ ਜਾਰੀ ਕੀਤੀ ਹੈ, ਬਹੁਤ ਸਾਰੀਆਂ ਐਕਟੀਵਿਟੀਜ਼ ਰਹਿੰਦੀਆਂ ਨੇ ਰਾਤ ਨੂੰ, ਲੋਕ ਓਪਨ 'ਚ ਖਾਣਾ ਖਾਂਦੇ ਨਜ਼ਰ ਆਉਂਦੇ ਨੇ ਜਾਂ ਕਲੱਬ ਪੱਬ ਦਾ ਯੂਜ਼ ਕਰਦੇ ਨੇ, ਉਹਨਾਂ ਲਈ ਵੀ ਕੁਝ ਹਦਾਇਤਾਂ ਰਹਿਣਗੀਆਂ?
ਅਸੀਂ ਸਾਰਿਆਂ ਨੂੰ ਹੀ ਇਹ ਹਦਾਇਤ ਦੇ ਰਹੇ ਹਾਂ ਕਿ ਰਾਤ ਦੇ ਸਮਾਂ ਤੇ ਥੋੜ੍ਹੇ ਦਿਨਾਂ ਦੇ ਲਈ ਘਰ ਤੋਂ ਬਾਹਰ ਨਿਕਲਣਾ ਅਸੀਂ ਬੰਦ ਕਰੀਏ। ਅਸੀਂ ਆਪਣੇ ਘਰ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਸੇਫ ਹੈ। ਇੱਕ Mohali ਦੇ ਵਿੱਚ ਹਾਈ ਰਾਈਜ਼ ਬਿਲਡਿੰਗਸ ਵੀ ਬਹੁਤ ਜ਼ਿਆਦਾ ਹੈ। ਅਸੀਂ ਹਾਈ ਰਾਈਜ਼ ਬਿਲਡਿੰਗਸ ਦੇ ਲਈ ਵੀ ਇੱਕ ਸਪੈਸੀਫਿਕਲੀ ਡਾਇਰੈਕਸ਼ਨਸ ਇਸ਼ੂ ਕਰ ਰਹੇ ਹਾਂ ਕਿ ਹਾਈ ਰਾਈਜ਼ ਬਿਲਡਿੰਗ ਦੇ ਰੈਜ਼ੀਡੈਂਟਸ ਨੇ ਕਿਸ ਤਰ੍ਹਾਂ ਰਿਐਕਟ ਕਰਨਾ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ। ਆਪਣੇ ਲੋਅਰ ਲੈਵਲ ਤੇ ਆ ਜਾਓ, ਗਰਾਊਂਡ ਲੈਵਲ ਜਾਂ ਫਿਰ ਬੇਸਮੈਂਟ ਹੈ ਬਿਲਡਿੰਗ ਦੀ, ਤਾਂ ਬੇਸਮੈਂਟ ਦੇ ਵਿੱਚ ਅਸੀਂ ਆ ਜਾਈਏ, ਉੱਥੇ ਅਸੀਂ ਸ਼ੈਲਟਰ ਰੱਖੀਏ। ਪੈਨਿਕ ਬਿਲਕੁਲ ਨਹੀਂ ਕਰਨਾ। ਇਹੋ ਜਿਹੀ ਸਥਿਤੀ ਦੇ ਵਿੱਚ ਪਾਵਰ ਸਪਲਾਈ ਕੱਟ ਕਰ ਦਿੱਤੀ ਜਾਂਦੀ ਹੈ ਤੇ ਲਿਫਟ ਦਾ ਪ੍ਰਯੋਗ ਨਾ ਕਰੀਏ, ਸੀੜੀਆਂ ਦੀ ਵਰਤੋਂ ਕਰਦੇ ਹੋਏ ਅਸੀਂ ਨੀਚੇ ਵਾਲੇ ਫਲੋਰ ਤੇ ਆ ਜਾਈਏ। ਆਪਣੇ ਨਾਲ ਜੋ ਵਲਨਰੇਬਲ ਗਰੁੱਪ ਹੈ, ਬੱਚੇ ਹੋ ਗਏ, ਬਜ਼ੁਰਗ ਹੋ ਗਏ, ਉਹਨਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖੀਏ ਤੇ ਉਹਨਾਂ ਦੀ ਮਦਦ ਜ਼ਰੂਰ ਕਰੀਏ।
ਕਈ ਵਾਰ ਇੱਦਾਂ ਹੁੰਦਾ ਜਦ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਸਾਇਰਨ ਵੱਜਦੇ ਨੇ, ਪਰ ਹੋਰ ਵੀ ਕੋਈ ਵਾਧਾ ਕੀਤਾ ਜਾ ਰਿਹਾ ਕਿ ਬਹੁਤ ਸਾਰੀ ਜਗ੍ਹਾ 'ਤੇ Mohali ਸਾਇਰਨ ਹੈਗੇ ਨੇ ਤਾਂ ਕਈ ਜਗ੍ਹਾ ਹਜੇ ਵੀ ਨੇ ਜਿੱਥੇ ਨਹੀਂ ਜ਼ਿਆਦਾ ਉਹਦੀ ਹੋਈ?
ਸਾਡੇ ਜਿੰਨੇ ਵੀ Mohali ਜ਼ਿਲ੍ਹੇ ਦੇ ਵਿੱਚ ਸਾਇਰਨ ਲੱਗੇ ਹੋਏ ਸੀ, ਅਸੀਂ ਕੱਲ੍ਹ ਉਹਨਾਂ ਨੂੰ ਐਕਟੀਵੇਟ ਕਰ ਦਿੱਤਾ ਸੀ, ਪਰ ਅਸੀਂ ਇਹ ਦੇਖ ਰਹੇ ਹਾਂ ਕਿ ਬਹੁਤ ਸਾਰੇ ਏਰੀਆ ਦੇ ਵਿੱਚ ਹਾਲੇ ਸਾਇਰਨ ਨਹੀਂ ਹੈ। ਉੱਥੇ ਅੱਜ ਸਾਇਰਨਸ ਦੀ ਇੰਸਟਾਲੇਸ਼ਨ ਕੀਤੀ ਜਾ ਰਹੀ ਹੈ ਤੇ ਚੰਦ ਘੰਟਿਆਂ ਦੇ ਵਿੱਚ ਇਹ ਇੰਸਟਾਲੇਸ਼ਨ ਵੀ ਹੋ ਜਾਵੇਗੀ।
ਮੈਮ, ਇੱਕ ਵੱਡੀ ਗੱਲ ਇਹ ਰਹਿੰਦੀ ਹੈ, ਜਦ ਅਜਿਹੇ ਹਾਲਾਤ ਬਣਦੇ ਆ ਤਾਂ ਲਗਾਤਾਰ ਜਮ੍ਹਾਂਖੋਰੀ ਹੋਣੀ ਸ਼ੁਰੂ ਹੋ ਜਾਂਦੀ ਆ, ਲੋਕ ਪੈਟਰੋਲ ਪੰਪ 'ਤੇ ਲੰਬੀਆਂ ਲਾਈਨਾਂ ਲਾਉਂਦੇ ਆ, ਬਹੁਤ ਸਾਰੇ ਖਾਣ ਪੀਣ ਦੀਆਂ ਵਸਤਾਂ ਨੂੰ ਸਟੋਰ ਕਰਨਾ ਸ਼ੁਰੂ ਕਰ ਦਿੰਦੇ ਆ, ਉਸ ਨੂੰ ਲੈ ਕੇ ਕੀ ਐਡਵਾਈਜ਼ਰੀ ਜਾਰੀ ਕੀਤੀ?
ਮੈਂ ਸਭ ਤੋਂ ਪਹਿਲਾਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਾਂਗੀ ਕਿ ਕਿਸੇ ਵੀ ਤਰ੍ਹਾਂ ਦੇ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ, ਕਿਸੇ ਵੀ ਚੀਜ਼ ਦੀ ਕੋਈ ਸ਼ਾਰਟੇਜ ਨਹੀਂ ਹੈ। ਸਾਡੇ ਕੋਲ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਸਾਰਾ ਹੀ essential items and materials already available ਹੈ। ਅਸੈਂਸ਼ੀਅਲ ਕਮੋਡਿਟੀਜ਼ ਦੀ ਜਮ੍ਹਾਂਖੋਰੀ ਨੂੰ ਰੋਕਣ ਦੇ ਲਈ ਕੱਲ੍ਹ ਵੀ ਅਸੀਂ ਪ੍ਰੋਹਿਬਿਟਰੀ ਆਰਡਰਸ ਜਾਰੀ ਕੀਤੇ ਨੇ। ਜੇਕਰ ਸਾਡੇ ਧਿਆਨ ਦੇ ਵਿੱਚ ਆ ਰਿਹਾ ਹੈ ਕਿ ਕੋਈ ਵੀ ਸਟੋਕਿੰਗ ਕਰ ਰਿਹਾ ਹੈ ਜਾਂ ਹੋਰਡਿੰਗ ਕਰ ਰਿਹਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਪੈਨਿਕ ਨਾ ਕਰੋ। ਕਿਸੇ ਵੀ ਚੀਜ਼ ਦੀ ਕੋਈ ਸ਼ਾਰਟੇਜ ਨਹੀਂ ਹੈ ਜ਼ਿਲ੍ਹੇ ਦੇ ਵਿੱਚ। ਤੁਹਾਨੂੰ ਜਿਵੇਂ ਕਿ ਪਹਿਲਾਂ ਰੂਟੀਨ ਦੇ ਵਿੱਚ ਅਵੇਲੇਬਲ ਹੁੰਦੀ ਸੀ, ਉਸੇ ਤਰ੍ਹਾਂ ਹਜੇ ਵੀ ਸਾਰਾ ਸਮਾਨ, ਸਾਰੀ ਵਸਤੂਆਂ ਰੂਟੀਨ ਦੇ ਵਿੱਚ ਅਵੇਲੇਬਲ ਹੋਣਗੀਆਂ। ਅਸੀਂ ਹੋਰਡਿੰਗ ਬਿਲਕੁਲ ਵੀ ਨਾ ਕਰੀਏ। ਕਿਸੇ ਵੀ ਤਰ੍ਹਾਂ ਦਾ ਪੈਨਿਕ ਅਨਨੈਸੈਸਰੀ ਸਿਚੁਏਸ਼ਨ ਨੂੰ ਖਰਾਬ ਕਰ ਦਿੰਦਾ ਹੈ, ਜਿਸ ਤੋਂ ਹਾਲਾਤ ਖਰਾਬ ਹੁੰਦੇ ਆ।
ਲਗਾਤਾਰ ਸਵੇਰ ਤੋਂ ਇਹ ਵੀ ਚਰਚਾ ਸੀਗੀ ਕਿ ਕਈ ਸੈਕਟਰਾਂ ਨੂੰ ਖਾਲੀ ਕਰਾਉਣ ਦੇ ਲਈ ਵੀ ਜਿਹੜਾ ਆ ਉਹ ਪਹਿਲ ਕੀਤੀ ਜਾ ਰਹੀ ਹੈ। ਅਜਿਹਾ ਕੁਝ ਲਿੱਤਾ ਗਿਆ ਪ੍ਰੀਕਾਸ਼ਨ ਜਾਂ ਸਿਰਫ ਇਹ ਅਫਵਾਹਾਂ ਦੇ ਉੱਤੇ ਚੱਲ ਰਿਹਾ?
ਨਹੀਂ, ਅਸੀਂ ਕਿਸੇ ਵੀ ਰਿਊਮਰਸ ਤੇ ਯਕੀਨ ਨਾ ਕਰੀਏ। ਕਿਸੇ ਵੀ ਏਰੀਆ ਨੂੰ ਇਵੈਕੂਏਟ ਕਰਾਉਣ ਦੀ ਕੋਈ ਹਦਾਇਤ ਜਾਰੀ ਨਹੀਂ ਹੋਈ ਹੈ। ਜੇਕਰ ਇਸ ਤਰ੍ਹਾਂ ਦੇ ਕੋਈ ਹਾਲਾਤ ਆਉਂਦੇ ਹੈ, ਅਸੀਂ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਤੇ ਨਾਲ ਹੀ ਸਾਡੇ ਵਾਰਨਿੰਗ ਸਿਗਨਲਸ ਵੀ ਹੋਣਗੇ ਤੇ ਵੋਲੰਟੀਅਰਸ ਐਂਡ ਹੈਲਪਰ, ਸਾਰੀ ਐਡਮਿਨਿਸਟ੍ਰੇਸ਼ਨ ਟੀਮਸ ਵੀ ਹੋਵੇਗੀ ਤੁਹਾਨੂੰ ਅਸਿਸਟ ਕਰਨ ਦੇ ਵਿੱਚ। ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ, ਕੋਈ ਤਕਲੀਫ ਹੈ, ਤਾਂ ਤੁਸੀਂ ਦਿੱਤੇ ਗਏ ਕੰਟਰੋਲ ਰੂਮ ਤੇ ਸੰਪਰਕ ਕਰ ਸਕਦੇ ਹੋ। ਜ਼ਿਲ੍ਹਾ Mohali ਦਾ ਕੰਟਰੋਲ ਰੂਮ ਨੰਬਰ 2219505 ਹੈ। ਇਸ ਦੇ ਉੱਤੇ ਤੁਸੀਂ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਮੰਗ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਹੈ। ਸੋ ਡਿਪਟੀ ਕਮਿਸ਼ਨਰ Mohali ਸੀ ਜਿਹੜੇ ਸਾਡੇ ਨਾਲ ਚਰਚਾ ਕਰ ਰਹੇ ਸੀ ਤਮਾਮ ਮੁੱਦਿਆਂ ਨੂੰ ਲੈ ਕੇ। ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਕੰਟਰੋਲ ਰੂਮ 'ਚ ਸੰਪਰਕ ਕਰ ਸਕਦਾ ਤੇ ਪੈਨਿਕ ਹੋਣ ਦੀ ਲੋੜ ਨਹੀਂ, ਨਾ ਹੀ ਜਮ੍ਹਾਂਖੋਰੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਹਾਲਾਤਾਂ ਤੇ ਅਸੀਂ ਮਿਲ ਕੇ ਹੀ ਸਾਰੇ ਕਾਬੂ ਪਾ ਸਕਦੇ ਹਾਂ। ਕੈਮਰਾਮੈਨ ਤੇਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.